ਲਓ ਜੀ, ਆਪਾਂ ਤੁਹਾਨੂੰ ਤੀਰੇ ਦੀਆਂ ਗੁੰਮ ਸਿਲਾਈ ਲਾਉਣੀ ਸਿਖਾਉਂਦੇ ਆ। ਜਿਵੇਂ ਦੇਖੋ, ਸਿੱਧੇ ਪੀਸ ਨੂੰ ਆਪਾਂ ਜੜ ਲਿਆ, ਇਹ ਥੋੜ੍ਹੀ ਜਿਹੀ ਸਿਲਾਈ ਵਾਲੀ ਡੂੰਘੀ ਨਹੀਂ ਲਾਉਣੀ। ਉਸ ਤੋਂ ਬਾਅਦ ਕਮੀਜ਼ ਨੂੰ ਪਲਟਾ ਕੇ ਥੋੜ੍ਹੀ ਡੂੰਘੀ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਤੀਰੇ ਦੀ ਗੁੰਮ ਸੀਨ ਲੱਗ ਜੂਗੀ। ਉਸ ਤੋਂ ਬਾਅਦ ਦੇਖੋ ਜੀ, ਆਪਾਂ ਤਹਿ ਲਾ ਦੇਣੀ ਹੈ ਕੱਪੜੇ ਦੀ। ਤਹਿ ਲਾਉਣ ਤੋਂ ਬਾਅਦ ਆਪਾਂ ਜਿਹੜਾ ਤੀਰਾ ਮਿਣਨਾ ਤੁਹਾਨੂੰ ਆਪਾਂ ਸਿਖਾਉਣੇ ਆ ਤੇ ਫਰੰਟ ਵਾਲੇ ਪੀਸ ਦੀ ਕਾਟ ਪਾਉਣੀ ਦੱਸਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਤਰ੍ਹਾਂ ਦੇਖੋ, ਜਿਵੇਂ ਆਪਾਂ ਫਿਟਿੰਗ ਦਾ ਨਿਸ਼ਾਨ ਲਾਉਣੇ ਹੁੰਦੇ ਆ, ਫਿਟਿੰਗ ਦੇ ਨਿਸ਼ਾਨ ਲਾਉਣ ਵਾਸਤੇ ਆਪਾਂ ਤਹਿ ਲਾਉਣੀ ਹੈ ਇਸ ਤਰ੍ਹਾਂ ਕਮੀਜ਼ ਦੀ। ਇਸ ਤਰ੍ਹਾਂ ਕਮੀਜ਼ ਨੂੰ ਵਿਛਾ ਕੇ ਆਪਾਂ ਫੋਲਡ ਕਰ ਦੇਣਾ ਹੈਗਾ। ਫੋਲਡ ਕਰਨ ਤੋਂ ਬਾਅਦ ਆਪਾਂ ਦੇਖੋ ਜੀ, ਤੀਰੇ ਨੂੰ ਮਿਣਨਾ ਹੈਗਾ। ਜੇਕਰ ਤੀਰਾ ਤੁਹਾਡਾ 3 ਹੈ ਤਾਂ ਤੁਸੀਂ 3.5 ਤੇ ਨਿਸ਼ਾਨ ਲਾਓਗੇ, ਜੇ 2.5 ਹੈ ਤਾਂ ਤੁਸੀਂ 3 ਤੇ ਨਿਸ਼ਾਨ ਲਾਓਗੇ। ਅੱਧਾ ਇੰਚ ਤੁਸੀਂ ਵਧਾ ਕੇ ਕਰਨਾ ਜੀ ਇਸ ਤਰ੍ਹਾਂ ਤੀਰੇ ਤੋਂ। ਫਾਲਤੂ ਤੀਰੇ ਨੂੰ ਤੁਸੀਂ ਹਟਾ ਦੇਣਾ। ਉਸ ਤੋਂ ਬਾਅਦ ਦੇਖੋ, ਤੀਰਾ ਜਿਹੜਾ ਹੈਗਾ ਡਿੱਗਦਾ ਨਹੀਂ ਤੇ ਜ਼ਿਆਦਾ ਮੋਢਾ ਆਪਣਾ ਜਿਵੇਂ ਡਿੱਗਣ ਲੱਗ ਜਾਂਦਾ, ਉਸ ਤਰ੍ਹਾਂ ਡਿੱਗਦਾ ਨਹੀਂ ਹੁੰਦਾ। ਪੂਰਾ ਪੂਰਾ ਆਪਣਾ ਤੀਰਾ ਰੱਖ ਲੈਣਾ। ਜਦੋਂ ਆਪਾਂ ਇਹ ਕਟਾਈ ਕਰਨੀ ਹੈ, ਮੋਢੇ ਤੱਕ, ਨੀਚੇ ਤੱਕ ਨਹੀਂ ਲੈ ਕੇ ਜਾਣੀ, ਤਾਂ ਜੋ ਮੋਢਾ ਆਪਣਾ ਹੈਗਾ ਜੀ ਬਹੁਤ ਜ਼ਿਆਦਾ ਵੱਡਾ ਹੋ ਜਾਊਗਾ। ਉੱਪਰਲੇ ਪੀਸ ਨੂੰ ਹਟਾ ਕੇ ਵਿਚਾਲੜੇ ਦੋ ਪੀਸ ਲੈਣੇ ਆ। ਦੇਖੋ, ਜਿਵੇਂ ਜਿੱਥੇ ਕਿ ਆਪਣੀਆਂ ਸਾਈਡ ਵਾਲੀ ਪਲੇਟ ਪਾਈ ਹੁੰਦੀ ਹੈ, ਉਹ ਵਾਲੇ ਦੋ ਪੀਸ। ਉਸ ਤੋਂ 0.75 ਇੰਚ ਦੀ ਤੁਸੀਂ ਇਸ ਤਰ੍ਹਾਂ ਕਾਟ ਪਾ ਦੇਣੀ ਹੈ। ਇਹ ਫਰੰਟ ਵਾਲੇ ਪੀਸ ਦੀ ਇਸ ਤਰ੍ਹਾਂ ਕਾਟ ਪੈ ਜਾਂਦੀ ਹੈਗੀ। ਉਸ ਤੋਂ ਬਾਅਦ ਦੇਖੋ, ਇਸੇ ਤਰ੍ਹਾਂ ਬਾਹਾਂ ਦੀ ਕਾਟ ਪਾਉਣੀ ਹੈ ਜੀ। ਕਾਟ ਨਾਲ ਕਾਟ ਨੂੰ ਮਿਲਾ ਕੇ ਇਸ ਤਰ੍ਹਾਂ ਬਾਜੂ ਜਿਹੜੀ ਹੈਗੀ ਹੈ ਜੜੀ ਜਾਂਦੀ ਹੈਗੀ। ਇਸ ਤਰ੍ਹਾਂ ਜ਼ਰੂਰ ਕਰਕੇ ਦੇਖੋ ਜੀ, ਨਾ ਤਾਂ ਤੁਹਾਡਾ ਤੀਰਾ ਡਿੱਗੂਗਾ ਤੇ ਨਾਲੇ ਤੀਰੇ ਦੀਆਂ ਗੁੰਮ ਸਲਾਈਆਂ ਹੋਣਗੀਆਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।